ਦੋਸਤੋ, ਮੈਂ ਤੁਹਾਨੂੰ ਇਹ ਰეკਮੈਂਡ ਨਹੀਂ ਕਰਦਾ ਵੀ ਤੁਸੀਂ ਮਾਸ ਖਾਓ, ਜਾਂ ਜਿਹੜਾ ਬੰਦਾ ਮਾਸ ਖਾ ਰਿਹਾ ਹੈ ਉਹਨੂੰ ਮੈਂ ਹੱਥ ਫੜ ਕੇ ਰੋਕ ਵੀ ਨਹੀਂ ਰਿਹਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਵੀ ਸਿੱਖ ਧਰਮ ਦੇ ਵਿੱਚ ਮਾਸ ਖਾਣਾ ਜਾਂ ਸਾਗ ਖਾਣਾ, ਇਹ ਦੋਹੇ ਚੀਜ਼ਾਂ ਨੂੰ ਗੁਰੂ ਸਾਹਿਬ ਇੱਕੋ ਜਿਹਾ ਮੰਨਦੇ ਆ। ਆਪਾਂ ਸਾਰੀ ਗੱਲਾਂ ਛੱਡੀਏ, ਆਪਾਂ ਗੁਰੂ ਨਾਨਕ ਦੇਵ ਜੀ ਤੋਂ ਪੁੱਛ ਲਈਏ ਕਿ ਗੁਰੂ ਸਾਹਿਬ ਜੀ, ਮਾਸ ਦਾ ਜਿਹੜਾ ਇਹ ਝਗੜਾ ਹੈ ਵੀ ਇਹਨੂੰ ਕਿੱਦਾਂ ਨਿਬੇੜਿਆ ਜਾਏ। ਇਹਦੇ ਪਰਥਾਏ ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਬਾਰਾਂ ਸੌ ਉਣਾਨਵੇਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਆ, ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸਮੈ ਪਾਪ ਸਮਾਣੇ। ਗੁਰੂ ਨਾਨਕ ਦੇਵ ਜੀ ਤਾਂ ਇਸ ਗੱਲ ਨੂੰ ਮੂਰਖਾਂ ਦਾ ਝਗੜਾ ਦੱਸਦੇ ਆ। ਠੀਕ ਹੈ, ਜਿਹਨੇ ਮਾਸ ਖਾਇਆ ਆਪਾਂ ਉਹਨੂੰ ਮਾੜਾ ਕਹਿ ਦਿੰਦੇ ਆ ਵੀ ਤੂੰ ਭਾਈ ਬਹੁਤ ਮਾੜਾ ਗਰਕਿਆ ਹੋਇਆ ਬੰਦਾ। ਹਾਲਾਂਕਿ ਮੈਂ ਤੁਹਾਨੂੰ ਜੇ ਰਿਐਲਿਟੀ ਦੱਸਾਂ ਤਾਂ ਮਾਸ ਖਾ ਲੈਣ ਨਾਲ ਕੋਈ ਗਰਕ ਨਹੀਂ ਜਾਂਦਾ ਤੇ ਮਾਸ ਨਾ ਖਾਣ ਨਾਲ ਤਾਂ ਕੋਈ ਬਹੁਤ ਵੱਡਾ ਨਹੀਂ ਬਣ ਜਾਂਦਾ। ਸਿੱਖ ਧਰਮ ਦਾ ਖਾਣੇ ਨਾਲ ਕੋਈ ਸਬੰਧ ਨਹੀਂ ਹੈ। ਦੂਜੀ ਗੱਲ, ਜੇ ਆਪਾਂ ਮੰਨ ਲਈਏ ਵੀ ਇੱਕ ਪਾਸੇ ਇੱਕ ਬੰਦੇ ਨੇ ਮਾਸ ਖਾ ਲਿਆ, ਆਪਾਂ ਉਹਨੂੰ ਬੜਾ ਮਾੜਾ ਮੰਨ ਲਿਆ ਵੀ ਗਰਕਿਆ ਹੋਇਆ ਪਾਪੀ ਇਨਸਾਨ ਹੈ, ਪਰ ਜਿਹੜੇ ਨੇ ਸਾਗ ਖਾਇਆ, ਹੁਣ ਸਾਗ ਬਣਾਉਣ ਵਾਸਤੇ ਪਹਿਲਾਂ ਖੇਤ ਦੇ ਵਿੱਚ ਜਾ ਕੇ ਵਧੀਆ ਵਧੀਆ ਕੱਚੀਆਂ ਪੰਜਾਹ ਗੰਦਲਾਂ ਲਿਆਂਦੀਆਂ ਹੋਣੀਆਂ, ਉਹਨਾਂ ਨੇ ਵਧਣਾ ਸੀ, ਉਹ ਵਧ ਰਹੀਆਂ ਸੀ, ਉਹਦੇ ਉੱਤੇ ਫੁੱਲ ਆਣੇ ਸੀ, ਉਹ ਤੇ ਫਲ ਲੱਗਣਾ ਸੀ, ਸਰੋਂ ਜੰਮਣੀ ਸੀ। ਉਹ ਬੂਟੇ ਦੀ ਜ਼ਿੰਦਗੀ ਖਰਾਬ ਕੀਤੀ ਹੈ ਤੁਸੀਂ, ਉਹ ਬੂਟੇ ਨੂੰ ਮਾਰਿਆ ਹੈ, ਇਹ ਤੁਹਾਨੂੰ ਮੰਨਣਾ ਪਏਗਾ। ਆਲੂ ਦੀ ਉਦਾਹਰਨ ਲੈ ਲੈਂਦੇ ਹਾਂ। ਦੋ ਆਲੂ ਲੈ ਲਓ, ਇੱਕ ਆਲੂ ਨੂੰ ਵੱਢ ਕੇ ਜ਼ਮੀਨ ਦੇ ਵਿੱਚ ਦੱਬ ਦਿਓ, ਉਹ ਜੰਮ ਆਏਗਾ, ਤੇ ਦੂਜੇ ਆਲੂ ਨੂੰ ਤੁਸੀਂ ਵੱਢ ਕੇ ਪਤੀਲੀ 'ਚ ਪਾ ਕੇ ਉਬਾਲ ਲਿਓ ਤੇ ਫੇਰ ਸੁੱਟ ਕੇ ਦੇਖੋ ਉਹਨੂੰ ਮਿੱਟੀ ਦੇ ਵਿੱਚ, ਉਹ ਨਹੀਂ ਜੰਮੇਗਾ। ਇਹਦਾ ਮਤਲਬ ਇਹ ਹੈ ਵੀ ਉਹਦੇ ਵਿੱਚ ਕੋਈ ਜੀਵ ਸੀਗਾ, ਇੱਕ ਨੂੰ ਤੁਸੀਂ ਪਤੀਲੀ 'ਚ ਪਾ ਕੇ ਉਬਾਲ ਕੇ ਮਾਰਤਾ ਤੇ ਦੂਜਾ ਜੰਮ ਪਿਆ।